ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਸਾਰੇ ਕਿਸਾਨ ਭਰਾ ਬਈ ਆਪਾਂ ਨੂੰ ਪੁੱਛਦੇ ਰਹਿੰਦੇ ਆ ਵੀ ਆਪਾਂ ਸਬਜ਼ੀ ਦੀਆਂ ਦਵਾਈਆਂ ਕਿੱਥੋਂ ਲੈਂਦੇ ਆਂਗੇ ਤੇ ਕਿੱਥੇ ਸਬਜ਼ੀ ਦੀਆਂ ਦਵਾਈਆਂ ਸਸਤੀਆਂ ਮਿਲਦੀਆਂ ਨੇ। ਆਪਣੇ ਬਈ ਇਹ ਕੈਂਚੀਆਂ ਤੇ ਕੈਸ਼ ਕਾਊਂਟਰ ਆਪਣੇ ਭਰਾ ਦਾ, ਬਲਜੀਤ ਦਾ, ਪੰਜਾਬ ਪੈਸਟੀਸਾਈਡ ਸਟੋਰ। ਇੱਥੇ ਤੁਹਾਨੂੰ ਯਾਰ ਉਹ ਨਹੀਂ ਹੈਗਾ ਵੀ ਇੱਕ ਤਾਂ ਹੁੰਦਾ ਵੀ ਸਬਜ਼ੀ ਦਾ ਉਹੀ ਡੁਪਲੀਕੇਟ ਦਵਾਈਆਂ ਮਿਲੀ ਜਾਣਗੀਆਂ ਜਾਂ ਕੁਝ ਵੀ ਵੀ ਮਿਲਦੇ ਨੇ, ਕਹਿੰਦੇ ਓਰੀਜਨਲ ਪ੍ਰੋਡਕਟ ਨਹੀਂ ਮਿਲਦੇ ਕਿਤੋਂ ਵੀ। ਜਿਹੜਾ ਮਰਜ਼ੀ ਪ੍ਰੋਡਕਟ ਲੈ ਲਓ, ਡੈਲੀਗੇਟ ਤੋਂ ਲਾ ਕੇ ਜਿਵੇਂ ਆਪਾਂ ਪਨਾਮਾ ਹੋ ਗਈ ਸਵਾਲ ਦੀ, ਆਪਣੀ ਟਕੂਮੀ ਹੋ ਗਈ, ਠੀਕ ਹੈ, ਓਸ਼ੀਨ ਹੋ ਗਈ, ਫੇਮ ਹੋ ਗਈ, ਡੈਨੀਟੋਲ ਹੋ ਗਈ, ਅਨਸੀਪੀਓ ਹੋ ਗਿਆ, ਤੇ ਇਧਰੋਂ ਆਪਣੇ ਜੇ ਆਪਾਂ ਹਰਬੀਸਾਈਡਾਂ 'ਚ ਕਹੀਏ ਬਾਸਾਗ੍ਰਾਮ ਹੋ ਗਿਆ, ਸਟੰਪ ਐਕਸਟਰਾ ਹੋ ਗਿਆ, ਹੋਰ ਵੀ ਜਿੰਨੇ ਵੀ ਆਉਂਦੇ ਨੇ ਆ ਪ੍ਰੋਡਕਟ, ਚੈਂਪਾ ਹੋ ਗਿਆ, ਕੈਂਪਾ ਹੋ ਗਿਆ ਆਪਣਾ। ਤੇ ਫੰਗੀਸਾਈਡਾਂ ਦੇ ਵਿੱਚ ਆਹ ਫੰਗੀਸਾਈਡ ਤੁਹਾਨੂੰ ਯਾਰ ਵੀ ਕਿਤੇ ਨਹੀਂ ਮਿਲਣਗੇ ਛੇਤੀ ਛੇਤੀ। ਕੈਬਰੀਓ ਟੌਪ ਹੋ ਗਿਆ, ਇਕੁਏਸ਼ਨ ਪ੍ਰੋ ਹੋ ਗਿਆ, ਪ੍ਰੈਕਸਰ ਹੋ ਗਿਆ, ਪੋਲੀਓ ਗੋਲਡ ਹੋ ਗਿਆ, ਤੇ ਨਾਲ ਕੌਨਿਕਾ ਹੋ ਗਿਆ, ਇਲੀਅਟ ਹੋ ਗਿਆ ਆਪਣਾ, ਐਕਰੋਵੈਟ ਹੋ ਗਿਆ, ਸਪ੍ਰਿੰਟ ਹੋ ਗਿਆ ਤੇ ਤਾਕਤ ਹੋ ਗਿਆ। ਇਹ ਦਵਾਈਆਂ ਬਈ ਹਰੇਕ ਦੁਕਾਨ ਤੋਂ ਨਹੀਂ ਮਿਲਦੀਆਂ। ਬਾਕੀ ਸਬਜ਼ੀ ਦੀਆਂ ਦੁਕਾਨ ਦਵਾਈਆਂ ਤੁਹਾਨੂੰ ਐ ਨਹੀਂ ਹੈਗਾ ਵੀ ਤੁਸੀਂ ਕਿਸੇ ਵੀ ਦੁਕਾਨ ਤੇ ਜਾ ਕੇ ਜਿਹੜੀਆਂ ਆਪਾਂ ਦਵਾਈਆਂ ਕੋਈ ਕੀੜੇ ਮਾਰ ਵੇਚਦਾ ਵੀ ਉੱਥੋਂ ਮਿਲ ਜਾਣਗੀਆਂ, ਕਿਤੋਂ ਨਹੀਂ ਮਿਲਦੀਆਂ, ਇੱਥੇ ਤੁਹਾਨੂੰ ਮਿਲ ਜਾਣਗੀਆਂ। ਜਿਹੜੇ ਭਰਾ ਆਰਗੈਨਿਕ ਖੇਤੀ ਕਰਦੇ ਨੇ ਉਹ ਉਹਦੇ ਵਾਸਤੇ ਆਰਗੈਨਿਕ ਦਵਾਈਆਂ ਵੀ ਤੁਹਾਨੂੰ ਸਾਰੀਆਂ ਮਿਲ ਜਾਣਗੀਆਂ, ਜਿਵੇਂ ਬਰਮੀ ਹੋ ਗਿਆ ਆਪਣਾ, ਕਾਲੀ ਚੱਕਰਾ ਹੋ ਗਿਆ, ਫਸਲ ਰਕਸ਼ਕ ਹੋ ਗਿਆ, ਨੈਮੈਟੋ ਫ੍ਰੀ ਹੋ ਗਿਆ, ਆਈ ਪੀ ਐਲ ਦੇ ਜਿੰਨੇ ਪ੍ਰੋਡਕਟ ਆਉਂਦੇ ਨੇ ਵੀ ਗ੍ਰਿਫਨ ਹੋ ਗਿਆ ਤੇ ਚਾਹੇ ਫੋਸਟਰ ਹੋ ਗਿਆ, ਜਿੰਨੇ ਵੀ ਆਰਗੈਨਿਕ ਪ੍ਰੋਡਕਟ ਵੀ ਤੁਹਾਨੂੰ ਇੱਥੋਂ ਸਾਰੇ ਮਿਲ ਜਾਣਗੇ। ਆਰਗੈਨਿਕ ਜਿਹੜੇ ਖੇਤੀਆਂ ਕਰਦੇ ਆ ਉਹ ਆਰਗੈਨਿਕ ਦਵਾਈਆਂ ਵੀ ਲੈ ਸਕਦੇ ਆ, ਤੇ ਜਿਹੜੇ ਨੇ ਆਪਣੇ ਦੂਜੇ ਕੈਮੀਕਲ ਵਾਲੀ ਖੇਤੀ ਕਰਦੇ ਆ ਉਹ ਕੈਮੀਕਲ ਦਵਾਈਆਂ ਵੀ ਤੁਹਾਨੂੰ ਸਾਰੀਆਂ ਮਿਲ ਜਾਣਗੀਆਂ। ਬਾਕੀ ਸਾਰੇ ਕਹਿੰਦੇ ਬਈ ਸਾਨੂੰ ਪਦਾਨ ਦੇ ਰੂਪ ਦੇ ਵਿੱਚ ਵੀ ਪਦਾਨ ਨਹੀਂ ਮਿਲਦੀ, ਪਦਾਨ ਵੀ ਤੁਹਾਨੂੰ ਇੱਥੋਂ ਸਾਰੀਆਂ ਹੀ ਮਿਲ ਜਾਣਗੀਆਂ, ਜਿਵੇਂ ਸੂਮੀ ਤਾਜ ਹੋ ਗਈ, ਠੀਕ ਆ, ਰੀਜਨਲ ਚੀਜ਼ਾਂ ਮਿਲਣਗੀਆਂ। ਜਿੰਨਾਂ ਜਿਹੜੇ ਰੀਜਨਲ ਚੀਜ਼ਾਂ ਲੈਣ ਦੇ ਫੈਨ ਆ ਬਈ ਉਹ ਸਾਰੇ ਆ ਜਾਓ। ਤੇ ਜਿਵੇਂ ਆਹ ਬੋਰਾਜਨ ਹੋ ਗਿਆ ਆਪਣਾ ਤੇ ਕ੍ਰਾਂਤੀ ਹੋ ਗਈ, ਇਹ ਚੀਜ਼ਾਂ ਨੂੰ ਬਈ ਲੱਭਦੇ ਫਿਰਦੇ ਆ। ਤੇ ਹੁਣ ਜਿਹੜਾ ਆਪਾਂ ਨਵਾਂ ਪ੍ਰੋਡਕਟ ਆਇਆ ਸੀ ਇਹਦਾ ਅਡਾਮਾ ਦਾ ਫਰਪੀਡੋ, ਤੁਹਾਨੂੰ ਇਹ ਵੀ ਇੱਥੋਂ ਮਿਲ ਜੂਗਾ। ਤੇ ਜਿੰਨੇ ਵੀ ਆਪਣੇ ਸੁੰਡੀ ਵਾਲੇ ਦਵਾਈਆਂ ਕੋਈ ਵੀ ਕਿਸੇ ਵੀ ਕੰਪਨੀ ਦਾ ਤਗੜੀ ਤੋਂ ਤਗੜੀ ਤੁਹਾਨੂੰ ਸਾਰੀਆਂ ਹੀ ਮਿਲ ਜਾਣਗੀਆਂ। ਜਿਹੜੇ ਨੇ ਵੀ ਆਉਣਾ ਆਪਣੇ ਭਰਾ ਕੋਲੇ ਆ ਸਕਦਾ, ਬਲਜੀਤ ਕੋਲੇ, ਤੁਹਾਨੂੰ ਇੱਥੋਂ ਜਿੰਨੀਆਂ ਵੀ ਦਵਾਈਆਂ ਸਬਜ਼ੀ ਦੀਆਂ ਲਗਭਗ ਸਾਰੀਆਂ ਹੀ ਮਿਲ ਜਾਣਗੀਆਂ। ਭਰਾ ਆਪਣਾ ਨੰਬਰ ਬੋਲ ਦੇ।
ਨੰਬਰ ਬਾਈ ਆਪਣਾ ਹੈਗਾ ਅਠਾਨਵੇਂ ਇੱਕ ਸੌ ਤਰਵੰਜਾ ਤੇ ਜ਼ੀਰੋ ਅਠਾਰਾਂ ਤਿਰਾਸੀ, ਤੇ ਇਹ ਨੰਬਰ ਤੁਸੀਂ ਕੰਟੈਕਟ ਕਰਕੇ ਜਿਹੜੇ ਵੀ ਦਵਾਈਆਂ ਲੈਣੀਆਂ ਲਿਜਾ ਸਕਦੇ ਹੋ। ਬਹੁਤ ਸੋਹਣੇ ਪ੍ਰੋਡਕਟ ਆਪਣੇ ਕੋਲ ਪਏ ਇਸ ਟਾਈਮ।
ਤੇ ਬਾਈ ਇੱਕ ਹੋਰ ਗੱਲ ਆ, ਇਹ ਐ ਨਹੀਂ ਹੈਗਾ ਕੋਈ ਇਹ 'ਚ ਪ੍ਰਮੋਸ਼ਨ ਵਾਲੀ ਗੱਲ ਨਹੀਂ ਹੈਗੀ। ਇਹ ਭਰਾ ਆਪਣਾ ਜ਼ਿਮੀਂਦਾਰ ਭਰਾ ਹੈਗਾ, ਤੁਹਾਨੂੰ ਪਤਾ ਜ਼ਿਮੀਂਦਾਰ ਭਰਾ ਹਮੇਸ਼ਾ ਜ਼ਿਮੀਂਦਾਰਾਂ ਦਾ ਚੰਗਾ ਹੀ ਸੋਚੂਗਾ। ਜਿਹਨੂੰ ਵੀ ਦਵਾਈਆਂ ਦੀ ਲੋੜ ਆ, ਸਬਜ਼ੀ ਵਾਲੀ ਦਵਾਈਆਂ ਦੀ, ਚਾਹੇ ਤੁਹਾਨੂੰ ਝੋਨੇ ਵਾਲੀ ਦਵਾਈਆਂ ਦੀ ਲੋੜ ਹੈ, ਕਿਸੇ ਵੀ ਦਵਾਈ ਦੀ ਤੁਹਾਨੂੰ ਲੋੜ ਹੈ, ਜਦੋਂ ਮਰਜ਼ੀ ਆ ਕੇ ਬਾਈ ਕੋਲ ਲਿਜਾ ਸਕਦਾ। ਤੇ ਰੇਟ ਤੁਹਾਨੂੰ ਜਮਾਂ ਜਾਇਜ਼ ਮਿਲਣਗੇ ਯਾਰ, ਜਿੰਨੇ ਤੋਂ ਜਾਇਜ਼ ਤੋਂ ਜਾਇਜ਼, ਜਾਇਜ਼ ਤੋਂ ਜਾਇਜ਼ ਰੇਟ ਮਿਲਣਗੇ। ਇੱਕ ਵਾਰੀ ਦੁਕਾਨ ਤੇ ਆ ਕੇ ਮੌਕਾ ਜ਼ਰੂਰ ਦਿਓ ਭਰਾ ਮੇਰੇ ਨੂੰ, ਮੇਰੀ ਗਾਰੰਟੀ ਆ ਯਾਰ ਤੁਸੀਂ ਨਿਰਾਸ਼ ਹੋ ਕੇ ਨਹੀਂ ਮੁੜਦੇ। ਧੰਨਵਾਦ ਸਾਰਿਆਂ ਦਾ। ਤੇ ਹੁਣ ਵੱਡੀ ਵੀਡੀਓ।